ਕਿਸਾਨ ਦੋਸਤੋ, ਬੜਾ ਸੋਹਣਾ ਰਿਸਪੌਂਸ ਬਾਜ਼ਾਰ 'ਚੋਂ ਆ ਰਿਹਾ ਹੈ। ਇਹ ਮੇਰੇ ਨਾਲ ਮੇਰੇ ਕੋਲੇ ਕੁਝ ਡਾਟਾ ਆਇਆ ਹੈ ਕਿ ਬਹੁਤ ਸਾਰੇ ਕਿਸਾਨ ਆਨਲਾਈਨ ਸ਼ਿਕਾਇਤ ਕਰ ਰਹੇ ਹੈ। ਤੁਹਾਨੂੰ ਪਤਾ ਨਾ ਕਿ ਖਾਦ ਦੇ ਨਾਲ ਜੋ teging ਹੁੰਦੀ ਹੈ ਤਾਂ ਆਪਾਂ ਉਹਦੀ ਅਠਾਰਾਂ ਸੌ, ਇੱਕ ਸੌ ਅੱਸੀ, ਪੰਦਰਾਂ ਇਕਵੰਜਾ ਤੇ ਸ਼ਿਕਾਇਤ ਕਰ ਸਕਦੇ ਹਾਂ। ਤਾਂ ਬਾਜ਼ਾਰ ਦੇ ਵਿੱਚ ਜੋ ਕਿਸਾਨ ਵੀਰਾਂ ਦੇ ਫੋਨ ਆ ਰਹੇ ਹੈ, ਇਸ ਸਮੇਂ ਫੋਨ ਇਸ ਤਰ੍ਹਾਂ ਦੇ ਆਉਣੇ ਸ਼ੁਰੂ ਹੋ ਗਏ ਕਿ teging ਤੋਂ ਰਾਹਤ ਮਿਲਣੀ ਸ਼ੁਰੂ ਹੋ ਗਈ ਕਿਸਾਨਾਂ ਨੂੰ। ਤਾਂ ਜੇਕਰ ਕਿਤੇ ਹਜੇ ਵੀ teging ਚੱਲ ਰਹੀ ਹੈ, ਕਿਸੇ ਨੂੰ ਨੈਨੋ ਖਾਦਾਂ ਧੱਕੇ ਨਾਲ ਦਿੱਤੀਆਂ ਜਾ ਰਹੀਆਂ, ਸਲਫਰ ਧੱਕੇ ਨਾਲ ਦਿੱਤੀ ਜਾ ਰਹੀ ਹੈ, ਕਿਸੇ ਨੂੰ ਜਿਹੜਾ ਹੈਗਾ ਇਹ ਗੁੱਲੀ ਡੰਡੇ ਸਪਰੇਅ ਤੁੱਕੇ ਧੱਕੇ ਨਾਲ ਦਿੱਤੀ ਜਾ ਰਹੀ ਹੈ, ਮੈਗਨੀ ਧੱਕੇ ਨਾਲ ਦਿੱਤੀ ਜਾ ਰਹੀ ਹੈ, ਕਿਸੇ ਨੂੰ ਨਾਲ ਬਾਇਓ ਜਿੰਕ ਪੋਟਾਸ਼ ਦਿੱਤੀ ਜਾ ਰਹੀ ਹੈ, ਕਿਸੇ ਨੂੰ ਰੇਟ ਵੱਧ ਦਿੱਤਾ ਜਾ ਰਿਹਾ ਹੈ, ਚੁੱਪ ਕਰਕੇ ਘਰੇ ਆ ਕੇ ਅਠਾਰਾਂ ਸੌ, ਇੱਕ ਸੌ ਅੱਸੀ, ਪੰਦਰਾਂ ਇਕਵੰਜਾ ਦੇ ਸ਼ਿਕਾਇਤ ਕਰੋ ਤੇ ਇਹ ਤੁਹਾਡਾ ਫਾਹਾ ਹਮੇਸ਼ਾ ਲਈ ਵੱਢਿਆ ਜਾਣਾ ਹੈ। ਪਰ ਜੇ ਤੁਸੀਂ ਜਿਹੜਾ ਹੈਗਾ ਸ਼ਿਕਾਇਤ ਕਰਨ ਤੋਂ ਗੁਰੇਜ਼ ਕਰੋਗੇ ਫੇਰ ਨਹੀਂ। ਤੁਸੀਂ ਬਹੁਤ ਵੀਰਾਂ ਨੇ ਸ਼ਿਕਾਇਤਾਂ ਕੀਤੀਆਂ, ਮੈਂ ਤੁਹਾਨੂੰ ਦੱਸਦਾ ਕਿ ਇਹ ਜੇ ਤੁਸੀਂ ਸ਼ਿਕਾਇਤ ਕਰਦੇ ਹੋ ਤੁਹਾਡੇ ਡੀਲਰ ਭਰਾ ਦੇ ਉੱਤੇ ਕੋਈ ਅਸਰ ਨਹੀਂ ਹੋਣ ਵਾਲਾ, ਕਿਉਂਕਿ ਇਹ ਸ਼ਿਕਾਇਤ ਆਪਾਂ ਕੰਪਨੀ ਦੇ ਖਿਲਾਫ ਕਰਦੇ ਹਾਂ। ਆਪਾਂ ਇਹੀ ਸ਼ਿਕਾਇਤ ਕਰਨੀ ਹੈ ਕਿ ਮੈਂ ਫਲਾਨੀ ਕੰਪਨੀ ਦੀ dap ਖਾਦ ਬਾਜ਼ਾਰ ਚੋਂ ਖਰੀਦੀ ਹੈ ਤੇ ਉਸ ਕੰਪਨੀ ਨੇ ਜਿਹੜਾ ਹੈਗਾ ਧੱਕੇ ਦੇ ਨਾਲ ਆਹ ਸਮਾਨ ਮੇਰੇ ਡੀਲਰ ਨੂੰ ਦਿੱਤਾ ਤੇ ਡੀਲਰ ਮਜਬੂਰੀ ਦੇ ਵਿੱਚ ਮੈਨੂੰ ਦੇ ਰਿਹਾ ਹੈ। ਤਾਂ ਆਪਣੇ ਆਪ ਜਿਹੜਾ ਹੈਗਾ ਕੰਪਨੀ ਦਾ ਜਿਹੜਾ ਹੈਗਾ ਲਾਇਸੈਂਸ ਤਾਂ ਕੈਂਸਲ ਹੋ ਸਕਦਾ ਹੈ। ਤਾਂ ਇਹਦੇ ਵਿੱਚ ਆਪਣੇ ਡੀਲਰ ਭਰਾ ਦੇ ਉੱਤੇ ਕੋਈ ਅਸਰ ਨਹੀਂ ਹੋਏਗਾ, ਕਿਉਂਕਿ ਉਹਨੂੰ ਤਾਂ ਪਿੱਛੋਂ ਧੱਕੇ 'ਚ ਆਇਆ ਹੈ, ਠੀਕ ਹੈ ਨਾ। ਤਾਂ ਇਸ ਕਰਕੇ ਬਸ ਡਟੇ ਰਹਿਣਾ ਹੈ। ਜੇ ਤੁਹਾਨੂੰ ਇਹੋ ਜਿਹੀ ਕੋਈ ਚੀਜ਼ ਮਿਲੇ, ਅਠਾਰਾਂ ਸੌ, ਇੱਕ ਸੌ ਅੱਸੀ, ਪੰਦਰਾਂ ਇਕਵੰਜਾ ਦੀ ਸ਼ਿਕਾਇਤ ਕਰਨੀ ਹੈ, ਰੱਬ ਭਲੀ ਕਰੇਗਾ ਤਾਂ ਜਿਹੜਾ ਹੈਗਾ ਆਪਣੇ ਗਲੋਂ ਗਲਾਵੇਂ ਹੀ ਲਹਿ ਜਾਏਗਾ।